ਮੇਰਾ ਨਾਮ ਨਵਨਿਹਾਲ ਸਿੰਘ ਹੈ ਜੀ, ਪਿੰਡ ਮਹਾਲੋਂ ਆ ਜੀ।
ਜੀ। ਜੀ ਸਰ ਜੀ, ਕੀ ਮਾਮਲਾ ਹੈ ਇੱਥੇ ਨਹਿਰ ਤੇ?
ਅਸੀਂ ਆ ਰਹੇ ਸੀ ਆਦਮਪੁਰ ਵੱਲੋਂ, ਮੂਹਰੇ ਯਕਦਮ ਹਜੋਕੇ ਤੋਂ ਗੱਡੀ ਘੁੰਮ ਗਈ ਤੇ ਅਚਾਨਕ ਵਿੱਚ ਡਿੱਗ ਪਈ ਨਹਿਰ ਦੇ।
ਜੀ। ਜੀ, ਤੇ ਕਿਹੜੀ ਗੱਡੀ ਆ ਜੀ?
ਇਹ ਥਾਰ ਮਹਿੰਦਰਾ।
ਮਹਿੰਦਰਾ ਥਾਰ। ਤੇ ਇਹ ਗੱਡੀ ਦੇ ਵਿੱਚ ਕੁੱਲ ਕਿੰਨੇ ਜਣੇ ਸੀਗੇ ਜੀ?
ਇਹ ਚਾਰ ਜਣੇ ਸੀਗੇ।
ਕੌਣ ਕੌਣ ਸੀਗੇ, ਉਹਨਾਂ ਦੇ ਕੀ ਕੀ ਨਾਂ ਆ ਜੀ?
ਮੈਂ ਮੈਂ ਸੀਗਾ ਜੀ, ਮੇਰੇ ਮਦਰ ਸੀਗੇ, ਉਹਨਾਂ ਦਾ ਬਲਵੀਰ ਕੌਰ, ਅਹ ਦੂਜੇ ਸੀਗੇ ਸਿਸਟਰ ਸੀਗੀ ਮੇਰੀ, ਇੱਕ ਰਿਸ਼ਤੇਦਾਰਾਂ ਦੀ ਕੁੜੀ ਸੀ।
ਜੀ। ਕੀ ਨਾਮ ਉਹਨਾਂ ਦਾ? ਜੀ। ਜੀ।
ਹਾਂਜੀ, ਸਾਰੇ ਠੀਕ ਆ।
ਤੇ ਚੌਥੇ ਦਾ ਚੌਥੇ ਦਾ ਕੀ ਨਾਂ ਹੈ ਜੀ?
ਤੇ ਹੁਣ ਮੈਨੂੰ ਨਾਂ ਨਹੀਂ ਚੇਤੇ ਹੈਗਾ। ਠੀਕ ਆ, ਹਸਪੀਟਲ ਲੈ ਕੇ ਠੀਕ ਆ।
ਤੇ ਉਹਦਾ ਹਸਪੀਟਲ ਲੈ ਕੇ ਗਏ, ਠੀਕ ਠੀਕ ਹੈ ਜੀ?
ਹਾਂਜੀ,
ਹਾਂ, ਤੇ ਹੁਣ ਗੱਡੀ ਕਿੱਦਾਂ ਕੱਢ ਲਈ ਹੈ ਜੀ?
ਗੱਡੀ ਕੱਢਣੀ ਆ ਜੀ, ਕੱਢਦੇ ਆ।
ਹਾਂਜੀ, ਕੀ ਮੰਗਾਇਆ ਕੁਛ ਕੱਢਣ ਲਈ?
ਹਾਂਜੀ ਹਾਂਜੀ, ਮੰਗਾਇਆ।
ਹਾਂਜੀ, ਤੇ ਇਹ ਕਾਰਨ ਕੀ ਹੈ ਜੀ ਇਹ ਨਹਿਰ ਦੇ ਵਿੱਚ ਡਿੱਗਣ ਦਾ ਜੀ?
ਇੱਕ ਆਹ ਰੋਡ ਦੇ ਵਿੱਚ ਜਿਹੜੀ ਹੈ ਨਹੀਂ ਕਿ ਰੋਡ ਖਰਾਬ ਆ ਸਾਰਾ, ਤੁਹਾਨੂੰ ਪਤਾ ਹੀ ਆ, ਰੇਲਿੰਗ ਹੈ ਨਹੀਂ ਕਿ ਸਾਈਡ ਤੇ, ਇਸ ਕਰਕੇ।
ਰੀਨਿੰਗ ਹੈ ਨਹੀਂ ਸਾਈਡ ਤੇ। ਹਾਂਜੀ, ਇਹ ਕਾਰਨ ਆ ਜੀ ਡਿੱਗਣ।
ਹਾਂਜੀ ਹਾਂਜੀ,
ਤੇ ਕੀ ਮੰਗ ਕਰਦੇ ਹੋ ਸਰ ਪ੍ਰਸ਼ਾਸਨ ਤੋਂ?
ਕਿ ਸੁਧਾਰ ਕੀਤਾ ਜਾਵੇ।
ਰੇਲਿੰਗ ਲਾਈ ਜਾਵੇ।
ਹਾਂਜੀ
ਹੁਣ ਕਿਤੇ ਮੌਕੇ ਤੇ ਇੱਥੇ ਪੁਲਿਸ ਪਹੁੰਚੀ ਆ ਜੀ?
ਹਾਂਜੀ ਹਾਂਜੀ, ਪੁਲਿਸ ਨੇ ਪੂਰੀ ਸਹਾਇਤਾ ਕੀਤੀ ਹੈ ਜੀ।
ਠੀਕ।
ਪਾਂਛਟਾ ਪਿੰਡ ਜੀ।
ਹਾਂ, ਕੀ ਨਾਮ ਜੀ ਤੁਹਾਡਾ?
ਹਰਮਨਦੀਪ।
ਹਾਂ, ਹਰਮਨਜੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਇੱਥੇ ਤੁਸੀਂ ਹਸਪੀਟਲ 'ਚ ਆਏ ਹੋ?
ਹਾਂਜੀ, ਉਹ ਮੈਂ ਅਸੀਂ ਅਜਨੋਏ ਤੋਂ ਆ ਰਹੇ ਸੀਗੇ।
ਜੀ।
ਹਾਂਜੀ, ਅਤੇ ਅਸੀਂ ਸੜਕ 'ਤੇ ਜਿੱਦਾਂ ਮਿੱਟੀ ਵਾਲੇ 'ਤੇ ਅਤੇ ਜਿੱਦਾਂ ਨਹਿਰ ਦੇ ਵਿੱਚ ਗੱਡੀ ਡਿੱਗੀ ਆ, ਪਾਣੀ ਦਾ ਉਛਾਲਾ ਜਿਹਾ ਵੱਜਿਆ ਵਿੱਚ, ਅਤੇ ਉਹਦੇ ਕਰਕੇ ਫਿਰ ਅਸੀਂ ਅੱਗੇ ਨੂੰ ਜਿੱਦਾਂ ਗਏ, ਵਿੱਚ ਗੱਡੀ ਡਿੱਗੀ ਹੋਈ ਸੀਗੀ ਅਤੇ ਗੁੱਜਰ ਸੀਗੇ ਮੁੰਡੇ, ਅਤੇ ਉਹਨਾਂ ਨੇ ਰੱਸਾ ਪਾ ਕੇ ਜਿੱਦਾਂ ਬਾਹਰ ਕੀਤਾ, ਯਾਨੀ ਕੱਢੀ ਹੋਣੀ, ਅਤੇ ਤਾਂ ਫਿਰ ਮੁੜ ਕੇ ਉਹਨਾਂ ਨੂੰ ਫਿਰ ਹੋਸਪਿਟਲ ਇੱਥੇ ਲੈ ਕੇ ਆਂਦਾ, ਅਤੇ ਵਿੱਚੋਂ ਚਾਰ ਉਹ ਚਾਰ ਜਣੇ ਸੀਗੇ, ਫੈਮਿਲੀ ਸੀ ਪੂਰੀ।
ਜੀ। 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 ਚਾਰ ਚਾਰ ਜਣੇ ਸੀਗੇ ਜੀ ਫਿਰ ਗੱਡੀ ਦੇ ਵਿੱਚ ਸਵਾਰ।
ਹਾਂਜੀ, ਫੈਮਿਲੀ ਸੀ। ਹਾਂਜੀ।
ਗੱਡੀ ਕਿਹੜੀ ਸੀਗੀ ਜੀ?
ਥਾਰ ਸੀ ਬਲੈਕ
ਅਤੇ ਥਾਰ ਸੀਗੀ ਗੱਡੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਕਲਰ।
ਕਿੰਨੇ ਟਾਈਮ ਸੀਗਾ ਆਹੋ ਹੀ ਅੱਧਾ ਅੱਧਾ ਘੰਟਾ ਹੀ ਹੋਇਆ, ਦਸ ਪੰਦਰਾਂ ਕੁ ਮਿੰਟ ਹੀ ਹੋਏ ਆ।
ਉਹੀ ਹੁਣੇ ਟਾਈਮ ਥੋੜ੍ਹਾ ਹੋਇਆ, ਦਸ ਪੰਦਰਾਂ ਮਿੰਟ ਹੀ ਹੋਏ, ਅੱਧਾ ਘੰਟਾ।
ਠੀਕ ਹੈ ਜੀ।
ਅਤੇ ਹਾਂਜੀ, ਵਿੱਚ ਡਿੱਗੀ ਸੀਗੀ।
ਤੇ ਠੀਕ ਹੈ ਜੀ, ਉਹ ਪਰਿਵਾਰ ਸਾਰਾ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜਾ ਕੇ ਇਹ ਕੁਝ
ਉਹਨਾਂ ਨੂੰ ਜਾਣੀ ਮੌਕੇ 'ਤੇ ਲੈ ਜਾਂਦਾ ਸੀਗਾ ਹੋਸਪਿਟਲ।
ਮੌਕੇ 'ਤੇ ਕੱਢਤਾ ਉਹਨਾਂ ਨੂੰ ਬਾਹਰ।
ਠੀਕ ਹੈ, ਕੋਈ ਸੱਟ ਸੁੱਟ ਮਾੜੀ ਮੋਟੀ ਜਾਂ?
ਹਾਂਜੀ। ਨਹੀਂ, ਮਾੜੀ ਮੋਟੀ ਲੱਗੀ ਮਾ ਉਹਨਾਂ ਦੇ
ਹਾਂਜੀ ਹਾਂਜੀ, ਮਾੜੀ ਮੋਟੀ ਲੱਗੀ ਆ
ਠੀਕ।
ਮਾਤਾ ਉਹਨਾਂ ਦੇ ਲੱਗੀ ਆ।
ਮਾੜੇ ਅੱਖ 'ਤੇ ਮਾਤਾ ਦੇ ਅੱਖ 'ਤੇ ਲੱਗੀ ਤੇ ਮੁੰਡੇ ਦੇ ਇੱਥੇ ਉਂਗਲੀ 'ਤੇ ਲੱਗੀ ਸੀ।
ਕਿੱਦਾਂ ਉਹਨਾਂ ਦੀ ਹਾਲਤ ਚਾਰਾਂ ਦੀ ਠੀਕ ਹੈ ਜੀ?
ਹਾਂਜੀ, ਠੀਕ ਆ। ਉਹ ਮੁੰਡੇ ਦਾ ਜਿੱਦਾਂ ਐਕਸਰਾ ਕਰਾਉਣ ਗਿਆ ਫਗਵਾੜੇ, ਸ਼ਿਫਟ ਕਹਿੰਦੇ ਕਰਨਾ ਅੱਗੇ।
ਜੀ।
ਦੋ ਕੁੜੀਆਂ ਸੀਗੀਆਂ ਅਤੇ ਇੱਕ ਭਾਜੀ ਸੀਗਾ ਜਿਹਦੇ ਨਾਲ,
ਜੀ।
ਤੇ ਉਹਨਾਂ ਦੀ ਮਾਤਾ ਸੀ।
ਠੀਕ।
ਅਤੇ ਮਾਤਾ ਸੀਗੀ ਉਹਨਾਂ ਦੇ, ਫੈਮਿਲੀ ਸੀਗੀ ਚਾਰੇ ਜਣੇ।
ਠੀਕ।
ਹਾਂਜੀ, ਅਤੇ ਹੁਣ ਉਹਨਾਂ ਨੂੰ ਫਗਵਾੜੇ ਸ਼ਿਫਟ ਕਰਨਾ ਸਿਵਲ ਸਿਵਲ ਹੋਸਪਿਟਲ ਕਰਨਾ।
ਠੀਕ।
ਮੈਂ ਐਸਆਈ ਕੁਲਵਿੰਦਰ ਸਿੰਘ, ਚੌਂਕੀ ਪਾਂਛਟਾ, ਥਾਣਾ ਰਾਵਲਪਿੰਡੀ।
ਜੀ।
ਸਾਨੂੰ ਹੁਣੇ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਗੱਡੀ ਅਹ, ਆਦਮਪੁਰ ਤੋਂ ਜਾ ਰਹੀ ਹੈ ਜੀ, ਮਹਾਲੋਂ ਪਿੰਡ, ਨਵਾਂ ਸ਼ਹਿਰ ਜ਼ਿਲ੍ਹੇ ਦੀ ਸੀਗੀ।
ਜੀ। ਜੀ।
ਉਹ ਨਹਿਰ ਵਿੱਚ ਅਚਾਨਕ ਗਿਰ ਗਈ, ਡਿੱਗ ਪਈ ਹੈ ਜੀ।
ਜੀ।
ਉਹਦੇ ਵਿੱਚ ਪੰਜ ਬੱਚ- ਸੀਗੇ ਬੰਦੇ, ਦੋ ਜੈਂਟਸ, ਦੋ ਲੇਡੀਜ਼, ਇੱਕ ਬੱਚਾ ਸੀਗਾ ਜੀ।
ਜੀ।
ਤੇ ਸੱਟਾਂ ਤੋਂ ਬਚਾਈ ਆ ਤਕਰੀਬਨ ਜੀ। ਗੱਡੀ ਤਿੰਨ ਸੌ ਮੀਟਰ ਪਾਣੀ ਦੇ ਵਿੱਚ ਅੱਗੇ ਰੁੜ ਗਈ ਆ ਤੇ ਲੋਕਾਂ ਦੇ ਸਹਿਯੋਗ ਨਾਲ ਗੱਡੀ ਬੰਨ੍ਹ ਲਈ ਗਈ ਆ, ਰੱਸਿਆਂ ਦੇ ਨਾਲ ਰੋਕੀ ਹੋਈ ਆ ਗੱਡੀ।
ਜੀ।
ਹੁਣ ਹਾਈਡਰੇ ਦੀ ਵੇਟ ਕਰ ਰਹੇ ਹਾਂ, ਜਦੋਂ ਆਉਂਦੀ ਫਿਰ ਬਾਹਰ ਕੱਢ ਲੈਂਦੇ।
ਜੀ। ਸਰ, ਇਹਨਾਂ ਨੂੰ ਫਿਰ ਬਾਹਰ ਕਿੱਦਾਂ ਕੱਢਿਆ ਗਿਆ ਜੀ?
ਇਹਨਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਕੇ ਹਸਪਤਾਲ ਲਗਾਏ ਸੀਗੇ, ਚੈੱਕਅਪ ਕਰਾਇਆ, ਬਿਲਕੁਲ ਨਾਰਮਲ ਹੈ, ਕੋਈ ਘਬਰਾਉਣ ਦੇਣਾ ਹੈ ਨਹੀਂ, ਠੀਕ ਠਾਕ ਹੈ, ਬਿਲਕੁਲ ਤੰਦਰੁਸਤ ਹੈ ਜੀ, ਕਿਸੇ ਦੇ ਸੱਟ ਚੋਟ ਨਹੀਂ ਜ਼ਿਆਦਾ ਕੋਈ।
ਜੀ। ਠੀਕ ਹੈ। ਇਹ ਕੌਣ ਕੌਣ ਸੀਗੇ ਗੱਡੀ ਦੇ ਵਿੱਚ ਬੈਠੇ ਜੀ?
ਇਹ ਦੋ ਜੈਂਟਸ ਸੀਗੇ ਜੀ, ਦੋ ਲੇਡੀਜ਼ ਸੀ, ਇੱਕ ਬੱਚਾ ਸੀਗਾ ਜੀ।
ਅ, ਠੀਕ ਹੈ ਜੀ।
ਇਹਦੇ ਡਰਾਈਵਰ ਸੀਗਾ ਜੀ ਨਵ ਨਿਹਾਲ ਸਿੰਘ।
ਠੀਕ ਹੈ ਜੀ। ਤੇ ਹੁਣ ਗੱਡੀ ਕਿੱਦਾਂ ਬਾਹਰ ਕੱਢ ਲਈ ਹੈ ਜੀ?
ਨਹੀਂ ਜੀ, ਗੱਡੀ ਹਾਈਡਰਾ ਮੰਗਾਇਆ, ਜਲੰਧਰ ਤੋਂ ਆ ਰਿਹਾ ਜੀ, ਉਹਦੇ ਆਉਣ ਤੇ ਫਿਰ ਕੱਢ ਲੈਂਦੇ।
ਠੀਕ ਹੈ।